ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਿਹਾ ਜੋ ਕਿ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਖਬਰ ਆਈ ਹੈ ਡਿਬੜੂਗੜ ਜੇਲ੍ਹ ਤੋਂ, ਜੋ ਕਿ ਬਈ ਉਹਨਾਂ ਦੇ ਸਾਥੀ, ਜੋ ਪਹਿਲਾਂ ਵੀ ਕਿਹਾ ਗਿਆ, ਜੋ ਕਿ ਐਨਐਸਏ ਟੁੱਟਣ ਦੇ ਕਾਰਨ ਪੰਜਾਬ ਦੇ ਵਿੱਚ ਲਿਆਏ ਜਾ ਰਹੇ ਆ, ਤਾਂ ਜਿਹਦੇ ਵਿੱਚ ਕੁਝ ਸਾਥੀ ਉਹਨਾਂ ਦੇ ਕੱਲ ਪੰਜਾਬ ਪੁਲਿਸ ਦੇ ਹਵਾਲੇ ਕੀਤੇ ਗਏ ਸੀ ਤੇ ਕੁਝ ਅੱਜ, ਦੋ ਜਣੇ ਅੱਜ ਦੱਸਿਆ ਗਿਆ ਜਿਹੜੇ ਉਹਨਾਂ ਦੇ ਸਾਥੀ ਆ, ਤੇ ਜੋ ਅੰਮ੍ਰਿਤਪਾਲ ਸਿੰਘ ਉਹ ਵੀ ਬਹੁਤ ਜਲਦ ਪੰਜਾਬ ਦੇ ਵਿੱਚ ਲਿਆਏ ਜਾਣਗੇ, ਕਿਉਂਕਿ ਉਹਨਾਂ ਦਾ ਕਹਿਣਾ ਇਹ ਆ ਵੀ ਜਿਹੜੇ ਐਨਐਸਏ ਟੁੱਟੀ ਲੱਗੀ ਸੀ ਇਹਨਾਂ ਤੇ, ਉਹਨਾਂ ਦੇ ਸਾਥੀਆਂ ਤੋਂ ਤਾਂ ਟੁੱਟ ਗਈ ਆ, ਤੇ ਜਿਹੜਾ ਅੰਮ੍ਰਿਤਪਾਲ, ਕਿਉਂਕਿ ਇਹ ਮਾਰਚ ਮਹੀਨੇ 'ਚ ਪੇਸ਼ ਹੋਇਆ, ਤਾਂ ਅੱਗੇ ਪਿੱਛੇ ਤੇ ਅੰਮ੍ਰਿਤਪਾਲ ਸਿੰਘ ਅਪ੍ਰੈਲ ਦੇ ਵਿੱਚ ਪੇਸ਼ ਹੋਇਆ। ਜਿਹੜੇ ਅਜਨਾਲਾ ਕਾਂਡ ਦੇ ਵਿੱਚ ਇਹ ਸੱਤ ਸਾਥੀ ਦੱਸਿਆ ਗਿਆ ਹੈਗਾ ਆਪਣੇ ਅੰਮ੍ਰਿਤਪਾਲ ਸਿੰਘ ਦੇ, ਤਾਂ ਹੁਣ ਇਹ ਸਾਰੀ ਇਨਕੁਆਇਰੀ ਵਾਸਤੇ, ਸਾਰੀ ਜਾਣਕਾਰੀ ਵਾਸਤੇ ਇਹਨਾਂ ਨੂੰ ਪੰਜਾਬ ਲਿਆਇਆ ਜਾਊਗਾ, ਫਿਰ ਪੰਜਾਬ ਪੁਲਿਸ ਹਵਾਲੇ ਕਰਿਆ ਜਾਊਗਾ। ਜਿਵੇਂ ਉਹਨਾਂ ਦੇ ਵਕੀਲ ਦਾ ਮਾਨ ਸਿੰਘ ਖਾਰਾ, ਜੋ ਇਹਨਾਂ ਤੋਂ ਪਤਾ ਚੱਲਦਾ ਸਾਰੀ ਗੱਲਬਾਤ ਦਾ ਵੀ ਕੀ ਸਾਰਾ ਰੋਲ ਆ, ਕੀ ਗੱਲਬਾਤ ਆ, ਤੇ ਜੋ ਉਹਨਾਂ ਦੇ ਬਾਪੂ ਤਰਸੇਮ ਸਿੰਘ ਦੇ ਵੀ ਵਿਚਾਰ ਦੱਸਾਂਗੇ ਆਪਾਂ। ਹੁਣ ਆਪਾਂ ਜੋ ਇਹਨਾਂ ਦੇ ਵਕੀਲ ਆ ਹਰਪਾਲ ਸਿੰਘ ਖਾਰਾ, ਇੱਕ ਸੁਲਝੇ ਹੋਏ ਵਕੀਲ ਆ, ਤੇ ਇਹ ਜੋ ਦੋਨੇ ਮਾਨ ਸਿੰਘ ਤੇ ਹਰਪਾਲ ਸਿੰਘ ਖਾਰਾ, ਦੋਨਾਂ ਦਾ ਬਹੁਤ ਵੱਡਾ ਇੱਕ ਯੋਗਦਾਨ ਆ ਅੰਮ੍ਰਿਤਪਾਲ ਨੂੰ ਬਾਹਰ ਲਿਆਉਣ ਵਾਸਤੇ। ਤਾਂ ਹੁਣ ਜਿਹੜੀ ਹੈ ਗੱਲਬਾਤ ਕੀ ਆ, ਜਿਹੜੇ ਅੰਮ੍ਰਿਤਪਾਲ ਦੇ ਸਾਥੀ ਆ, ਅਜਨਾਲਾ ਕਾਂਡ ਦੇ ਵਿੱਚ ਇਹ ਇਹਨਾਂ ਨੇ ਐਨਐਸਏ ਲਾ ਕੇ ਤਾਂ ਅੰਮ੍ਰਿਤਪਾਲ ਨੂੰ ਰੱਖਿਆ, ਅਜਨਾਲਾ ਕਾਂਡ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ, ਕਿਉਂਕਿ ਅੰਮ੍ਰਿਤਪਾਲ ਸਿੰਘ ਬਾਅਦ ਦੇ ਵਿੱਚ ਪੇਸ਼ ਹੋਇਆ, ਉਦੋਂ ਪਹਿਲਾਂ ਉਹ ਪੇਸ਼ ਹੋਏ ਸੀ। ਉਹ ਮਾਰਚ ਦੇ ਮਹੀਨੇ 'ਚ ਪੇਸ਼ ਹੁੰਦੇ ਆ, ਅੰਮ੍ਰਿਤਪਾਲ ਸਿੰਘ ਅਪ੍ਰੈਲ 'ਚ ਹੁੰਦਾ। ਤਾਂ ਗੱਲ ਹੁਣ ਇੰਨੀ ਕਾ ਜਿਹੜਾ ਇਹ ਪੇਸ਼ ਕਰਦੇ ਆ, ਸਾਰਿਆਂ ਨਾਲੋਂ ਪਹਿਲਾਂ ਉਹਨਾਂ ਦੇ ਮਾਨ ਸਿੰਘ ਜਿਹੜਾ ਹਰਪਾਲ ਸਿੰਘ ਜਿਹੜੇ ਖਾਰਾ ਗਏ, ਉਹਨਾਂ ਦਾ ਕਹਿਣਾ ਇਹ ਆ ਵੀ ਪਹਿਲਾਂ ਉਹ ਕੋਰਟ ਤੋਂ ਇਜਾਜ਼ਤ ਮੰਗਣਗੇ ਵੀ ਰਿਮਾਂਡ ਤੇ ਰਿਮਾਂਡ ਤੇ ਆਇਆ ਜਾਊਗਾ। ਉਸ ਤੋਂ ਬਾਅਦ ਕਿਉਂਕਿ ਜਿਹੜੀ ਰਿਕਵਰੀ ਆਪਾਂ ਕਹਿੰਦੇ ਹੁੰਦੇ ਹੈਗੇ, ਜਿਹੜਾ ਕੋਈ ਦੋਸ਼ ਇਹਨਾਂ ਤੇ ਲੱਗਿਆ ਸੀ, ਉਹ ਰਿਕਵਰੀ ਇਹਨਾਂ ਤੋਂ ਹੋਈ ਨਹੀਂ ਪੂਰੀ, ਤਾਂ ਜਿਹੜੀ ਉਹਦੇ ਚੋਂ ਇਹ ਝੂਠੇ ਪੈਂਦੇ ਨਜ਼ਰ ਆਉਂਦੇ ਆ, ਕਿਉਂਕਿ ਦੋ ਸਾਲਾਂ ਦੇ ਵਿੱਚ ਕੁਝ ਨਹੀਂ ਇਹਨਾਂ ਤੋਂ ਬਰਾਮਦ ਹੋਇਆ, ਨਾ ਕੋਈ ਹਥਿਆਰ ਫੜਿਆ ਗਿਆ। ਤਾਂ ਇਹਦੇ ਵਿੱਚ ਸਿੱਧਾ ਪਤਾ ਲੱਗਦਾ ਵੀ ਦੋ ਸਾਲ ਖਰਾਬ ਕਰੇ ਆ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਦੇ ਸਾਥੀਆਂ ਦੇ। ਤਾਂ ਐਨਐਸਏ ਲਾ ਕੇ ਇਹਨਾਂ ਨੇ ਜੇਲ੍ਹ 'ਚ ਰੱਖਿਆ, ਤਾਂ ਐਨਐਸਏ ਵੀ ਹੁਣ ਸਾਲ ਤੋਂ ਜ਼ਿਆਦਾ ਰੱਖ ਨਹੀਂ ਸਕਦੇ, ਤਾਂ ਉਹ ਵੀ ਟੁੱਟਣ ਜਾ ਰਹੀ ਆ, ਅੱਗੇ ਵਧਾ ਨਹੀਂ ਸਕਦੇ। ਕੋਸ਼ਿਸ਼ ਤਾਂ ਬਹੁਤ ਕਰਦੀ ਹੈ ਪੰਜਾਬ ਸਰਕਾਰ ਵੀ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਬਾਹਰ ਨਾ ਆਉਣ ਦਈਏ। ਹੁਣ ਉਹਨਾਂ ਦੀ ਮਜਬੂਰੀ ਬਣ ਗਈ ਹੈ, ਚਾਹੇ ਤਾਂ ਕਹਿ ਲਓ, ਕਿਉਂਕਿ ਐਨਐਸਏ ਤੋਂ ਅੱਗੇ ਵਧ ਹੀ ਨਹੀਂ ਸਕਦੀ, ਇੱਕ ਸਾਲ ਤੋਂ ਵੱਧ ਲਾ ਨਹੀਂ ਸਕਦੇ। ਤਾਂ ਜੇ ਗੱਲ ਕਰੀਏ ਆਪਾਂ ਇੱਕ ਜਿੱਤੇ ਹੋਏ ਐਮਪੀ ਨੂੰ, ਨਾ ਤਾਂ ਇਹ ਗੱਲ ਕਰ ਦਿੰਦੇ ਆ ਵਿਧਾਨ ਸਭਾ ਦੇ ਵਿੱਚ, ਜਿਵੇਂ ਆਪਾਂ ਗੱਲ ਕਰੀਏ ਜੋ ਇੱਕ ਜਿੱਤੇ ਹੋਏ ਨੁਮਾਇੰਦੇ ਆ ਲੋਕਾਂ ਦੇ, ਤਾਂ ਲੋਕ ਸਭਾ ਦੇ ਵਿੱਚ ਜਾ ਕੇ ਗੱਲਬਾਤ ਕਰਨ ਦਾ ਮੌਕਾ ਇੱਕ ਵਾਰ ਵੀ ਨਹੀਂ ਦਿੱਤਾ ਗਿਆ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਜਿੱਤੇ ਹੋਏ ਨੁਮਾਇੰਦੇ ਲੋਕਾਂ ਨੇ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਤੇ ਜਿੱਤੇ ਹੋਏ ਆ। ਤਾਂ ਹੁਣ ਇੰਨੀ ਵੋਟ ਜੋ ਇੱਕ ਲੱਖ ਸਤਾਨਵੇਂ ਹਜ਼ਾਰ ਸਾਰਿਆਂ ਨਾਲੋਂ ਵੱਧ ਕੇ ਵੋਟ ਪਈ ਆ। ਤਾਂ ਗੱਲ ਹੁਣ ਇੰਨੀ ਕਾ ਇਹ ਸਰਕਾਰਾਂ, ਹਕੂਮਤਾਂ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੰਦੀਆਂ। ਤਾਂ ਜਿਹੜਾ ਹੁਣ ਉਹਨਾਂ ਦੇ ਵਕੀਲ ਆ ਮਾਨ ਸਿੰਘ ਜੋ ਹਰਪਾਲ ਸਿੰਘ ਜੋ ਖਾਰਾ ਗੇ, ਇਹਨਾਂ ਦਾ ਕਹਿਣਾ ਇਹ ਆ ਜੋ ਇਹਨਾਂ ਤੇ ਦੋਸ਼ ਲੱਗੇ ਆ, ਦੋ ਸਾਲ ਦੇ ਵਿੱਚ ਜਦੋਂ ਸਾਬਤ ਨਹੀਂ ਹੋਏ ਤਾਂ ਹੁਣ ਇਹ ਕਿੱਥੋਂ ਸਾਬਤ ਕਰਨਗੇ? ਦੋ ਸਾਲ ਖਰਾਬ ਹੀ ਕੀਤੇ ਇਹਨਾਂ ਨੇ। ਤਾਂ ਨਾ ਕੋਈ ਇਹਨਾਂ ਦੇ ਇਹਨਾਂ ਤੋਂ ਕੋਈ ਹਥਿਆਰ ਬਰਾਮਦ ਹੋਇਆ, ਨਾ ਕੋਈ ਇਹਨਾਂ ਤੋਂ ਕੋਈ ਐਸਾ ਚੀਜ਼, ਜਿਵੇਂ ਇਹਨਾਂ ਦੇ ਉੱਪਰ ਇੱਕ ਪੰਜਾਬ ਸਰਕਾਰ ਦਾ ਇੱਕ ਜਿਹੜੇ ਆਪਾਂ ਕਹਿੰਦੇ ਗਲਤ ਅਨਸਰ ਗਲਤ ਅਨਸਰਾਂ ਤੋਂ ਕਿਸੇ ਹੋਰ ਵਿਅਕਤੀ ਤੋਂ ਦੋ ਵੈਪਨ ਫੜੇ ਗਏ ਸੀ, ਤਾਂ ਉਹ ਦੋਨੇ ਅੰਮ੍ਰਿਤਪਾਲ ਦੇ ਸਾਥੀਆਂ ਤੇ ਲਾ ਦਿੱਤੀ ਸੀ। ਤਾਂ ਬਾਅਦ ਦੇ ਵਿੱਚ ਜਦੋਂ ਪੂਰੀ ਰਿਕਵਰੀ ਹੋਈ ਪੂਰੀ ਸਾਰੀ, ਤਾਂ ਉਹਦੇ ਵਿੱਚ ਇਹਦੇ ਵਕੀਲ ਨੇ ਜਦੋਂ ਸਾਰੀ ਜਾਣਕਾਰੀ ਦੱਸੀ ਆ ਹਰਪਾਲ ਸਿੰਘ ਖਾਰਾ ਨੇ, ਬਾਅਦ ਦੇ ਵਿੱਚ ਕਹਿੰਦੇ ਵੀ ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਵੈਪਨ ਨਹੀਂ ਹੈਗੇ, ਇਹ ਤਾਂ ਕੋਈ ਹੋਰ ਦੇ ਆ ਕਿਸੇ ਦੇ। ਤਾਂ ਹੁਣ ਗੱਲ ਇੰਨੀ ਕਾ ਅੰਮ੍ਰਿਤਪਾਲ ਤੇ ਹਰ ਵਾਰ ਦੋਸ਼ ਲੱਗਦੇ ਰਹਿੰਦੇ ਆ, ਫਸਾਉਣ ਦੀ ਸਾਜ਼ਿਸ਼ ਆ ਵੀ ਅਗਰ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦੀ ਪਾਰਟੀ ਵੱਲ ਜਾ ਰਹੀ ਆ, ਕਿਉਂਕਿ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਤੁਰੰਤ ਉਹਦੇ ਉੱਪਰ ਯੂਏਪੀਏ ਲਾਇਆ ਜਾਂਦਾ ਜਦੋਂ ਪਤਾ ਲੱਗਦਾ, ਤਾਂ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਬਾਹਰ ਆਉਣ ਦੀ ਇਹਨਾਂ ਦੇ ਵੱਲੋਂ ਕੋਈ ਇਜਾਜ਼ਤ ਨਹੀਂ ਸੀ। ਪਰ ਹੁਣ ਸਾਲ ਤੋਂ ਜ਼ਿਆਦਾ ਐਲਐਸਏ ਨਹੀਂ ਲੱਗ ਸਕਦੀ, ਕਿਉਂਕਿ ਦੋ ਸਾਲ ਤਾਂ ਪਹਿਲਾਂ ਰਹਿ ਗਏ, ਤੀਜੀ ਵਾਰ ਹੁਣ ਕਿਵੇਂ ਲੱਗੂਗੀ? ਐਲਐਸਏ ਟੁੱਟਣ ਜਾ ਰਹੀ ਆ ਹੁਣ, ਤੇ ਉਹਦੇ ਵਿੱਚ ਹੁਣ ਜ਼ਮਾਨਤ ਹੋ ਸਕਦੀ ਆ ਇਹਦੇ ਸਾਥੀਆਂ ਦੀ ਵੀ, ਅਮਰਤਾ ਅੰਮ੍ਰਿਤਪਾਲ ਸਿੰਘ ਦੀ ਵੀ। ਕਿਉਂਕਿ ਜੈ ਚਾਹੇ ਤਾਂ ਹੁਣ ਕਹਿ ਦੋ ਵੀ ਆਪਣੇ ਲੋਕਾਂ ਦੀਆਂ ਦੁਆ ਦਾ ਵੀ ਰੱਬ ਨੇ ਸਾਥ ਦਿੱਤਾ ਅੰਮ੍ਰਿਤਪਾਲ ਸਿੰਘ ਦਾ, ਤੇ ਤੇ ਚਾਹੇ ਹੁਣ ਤੁਸੀਂ ਇਹ ਕਹੋ, ਪਹਿਲੀ ਗੱਲ ਤਾਂ ਇਹੀ ਕਹਾਂਗੇ ਰੱਬ ਨੇ ਸਾਥ ਬਹੁਤ ਵੱਡਾ ਦਿੱਤਾ ਅੰਮ੍ਰਿਤਪਾਲ ਦਾ, ਕਿਉਂਕਿ ਜਿਹੜੇ ਉਹਦੇ ਸਾਥੀ ਨਾਲੋਂ ਨਾਲ ਉਹਨਾਂ ਤੇ ਐਸ ਐਲਐਸਏ ਟੁੱਟੀ ਆ, ਤੇ ਜਿਹੜਾ ਹੁਣ ਅਜਨਾਲਾ ਕਾਂਡ ਆ ਉਹਦੀ ਇੱਕ ਸਾਰੀ ਜਾਣਕਾਰੀ ਵਾਸਤੇ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਜੋ ਪੰਜਾਬ ਲਿਆਤਾ ਜਾਊਗਾ ਡਿਬਰੂਗੜ੍ਹ ਦੀ ਜੇਲ੍ਹ ਚੋਂ, ਫਿਰ ਉਹਨਾਂ ਨੂੰ ਪੰਜਾਬ ਦੀ ਜਿੰਨਾ ਚਿਰ ਵੀ ਰੱਖਣਗੇ, ਪੰਜਾਬ ਦੇ ਵਿੱਚ ਅੰਮ੍ਰਿਤਸਰ ਜੇਲ੍ਹ ਦੱਸਿਆ ਗਿਆ, ਉੱਥੇ ਰੱਖੇ ਜਾਣਗੇ। ਤਾਂ ਜਿਹੜੀ ਰਹਿ ਗਈ ਗੱਲ, ਉਹਨਾਂ ਦੀ ਸਾਰੀ ਜਾਣਕਾਰੀ ਲੈ ਕੇ ਕੋਰਟ ਦੇ ਵਿੱਚੋਂ ਉਹ ਰਿਮਾਂਡ ਲੈਣਗੇ, ਤਾਂ ਉਹ ਰਿਮਾਂਡ ਜਦੋਂ ਮੰਗਿਆ ਜਾਊਗਾ ਕੋਰਟ ਤੋਂ, ਉਦੋਂ ਬਾਅਦ ਦੀ ਜਾਣਕਾਰੀ ਸਾਰੀ ਪਤਾ ਲੱਗੂਗਾ ਵਕੀਲ ਤੋਂ, ਕਿਉਂਕਿ ਇਹ ਅੱਜ ਤੱਕ ਦੀਆਂ ਖਬਰਾਂ। ਤਾਂ ਹੁਣ ਤੁਹਾਨੂੰ ਦੱਸਦੇ ਆ, ਬਾਪੂ ਤਰਸੇਮ ਸਿੰਘ ਦਾ ਵੀ ਕਹਿਣਾ ਇਹੀ ਆ, ਕਿਉਂਕਿ ਵੀ ਦੋ ਸਾਲ ਹੋ ਗਏ ਜੋ ਇਹਨਾਂ ਨੇ ਖਰਾਬ ਕੀਤੇ ਆ, ਤਾਂ ਇਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਫਸਾਉਂਦੀ ਨਜ਼ਰ ਆਉਂਦੀ ਸੀ ਅੰਮ੍ਰਿਤਪਾਲ ਨੂੰ। ਪਰ ਹੁਣ ਜੋ ਬਹੁਤ ਵੱਡੀ ਇੱਕ ਜਿੱਤ ਪ੍ਰਾਪਤ ਕੀਤੀ ਹੈ ਅੰਮ੍ਰਿਤਪਾਲ ਸਿੰਘ ਨੇ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਬਾਈ ਵੀਡੀਓ ਇਹਦੀ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਤਾ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।